ਕਲਾਨੌਰ ਤੋਂ ਬਟਾਲਾ ਖਰੀਦਦਾਰੀ ਕਰਨ ਆਏ ਮਾਪਿਆਂ ਦੀ 4 ਸਾਲਾਂ ਦੀ ਉਸ ਵਕਤ ਬੱਸ ਅਡੇ ਤੇ ਰਹਿ ਗਈ ਜਦੋਂ ਮਾਪੇ ਅਣਜਾਣੇ ਚ ਬੱਸ ਤੇ ਚੜ ਕੇ ਵਾਪਸ ਬਟਾਲਾ ਤੋਂ ਕਲਾਨੌਰ ਪਹੁੰਚ ਗਏ ਤਾਂ ਉੱਥੇ ਬੱਸ ਵਿੱਚੋਂ ਉੱਤਰ ਕੇ ਆਪਣੀ ਧੀ ਨੂੰ ਲੱਭਣ ਲੱਗੇ ਤਾਂ ਜਦੋਂ ਧੀ ਨਾ ਮਿਲੀ ਤਾਂ ਲੱਗੇ ਫੋਨ ਖੜਕਾਉਣ ਗੁਆਚੀ ਧੀ ਲੋਕਾਂ ਦੀ ਮਦਦ ਨਾਲ ਟ੍ਰੈਫਿਕ ਪੁਲਿਸ ਬਟਾਲਾ ਦੇ ਇੰਚਾਰਜ ਕੋਲ ਪਹੁੰਚ ਗਈ ਫਿਰ ਸ਼ੁਰੂ ਹੋਈ ਧੀ ਦੇ ਮਾਪਿਆਂ ਨੂੰ ਲੱਭਣ ਦੀ ਕਾਰਵਾਈ ਅਜਾ ਬਟਾਲਾ ਟ੍ਰੈਫਿਕ ਪੁਲਿਸ ਨੇ ਮਹਿ 4 ਘੰਟੇ ਦੇ ਵਿੱਚ ਧੀ ਨੂੰ ਮਾਪਿਆਂ ਦੇ ਹਵਾਲੇ ਕਰ ਦਿੱਤਾ ਇਸ ਮੌਕੇ ਤੇ ਧੀ ਦੇ ਮਾਪਿਆਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਅਥਰੂ ਦਿਖਾਈ ਦਿੱਤੇ ਅਤੇ ਉਹ ਬਟਾਲਾ ਟ੍ਰੈਫਿਕ ਪੁਲਿਸ ਦਾ ਧੰਨਵਾਦ ਕਰਦੇ ਨਜ਼ਰ ਆਏ ਅੱਜ ਮਿਤੀ 7 4 21 ਨੂੰ ਵਕਤ ਕਰੀਬ 3 ਵਜੇ ਦਾ ਸੀਗਾ ਬਾਸ ਸਟੈਂਡ ਤੇ ਇੱਕ ਲੜਵਾਰਸ ਬੱਚੀ ਛੋਟੀ ਸੁਮਰੀਤ ਕੌਰ ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਹੈ ਵਾਸੀ ਪਿੰਡ ਸੰਘੋਵਾਲ ਪੁਲਿਸ ਜ਼ਿਲ੍ਹਾ ਮਜੀਠਾ ਥਾਣੇ ਤੇ ਆਪਣੇ ਅਦਨਾਲੇ ਦੀ ਰਹਿਣ ਵਾਲੀ ਬੱਚੀ ਸੀ ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਹਕੀਮਪੁਰੇ ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ਾਪਿੰਗ ਕਰਨ ਲਈ ਬਟਾਲੇ ਸ਼ਹਿਰ ਚ ਆਏ ਬਟਾਲੇ ਸ਼ਹਿਰ ਤੋਂ ਸ਼ਾਪਿੰਗ ਕਰਕੇ ਜਦੋਂ বাস ਸਟੈਂਡ ਤੇ ਵਾਪਸ ਆਏ ਨੇ ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ ਬੱਚਾ ਇਹ বাস ਸਟੈਂਡ ਤੇ ਛੱਡ ਕੇ ਤੇ ਆਪ ਕਲਾ ਨੌਰ ਵਾਲੀ বাস ਤੇ ਬਹਿ ਗਈਆਂ ਨੇ ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਪੇ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ ਇਹਦੇ ਨਾਨਾ ਸਾਹਿਬ ਨੇ ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੀਠ ਰਾਜਨ ਸੀਠ ਪ੍ਰਾਪਰਟੀ ਡੀਲਰ ਨੇ ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਇਹ ਇਹ ਬੱਚਾ ਇਹ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਜੀ ਕੋਈ ਮੁਸ਼ਕਲਾਂ ਤੇ ਹੁੰਦੀਆਂ ਰਹਿਣੀਆਂ ਪਰ ਇਹਨਾਂ ਮੁਸ਼ਕਲ ਨਹੀਂ ਸੰਭਦੇ ਅਸੀਂ ਬੜਾ ਵੱਡਾ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਛਾਣ ਦਿੱਤਾ ਗਿਆ ਸਾਨੂੰ ਇਹ ਗੱਲ ਦੀ ਖੁਸ਼ੀ ਹੈ ਸਾਡੀ ਕੋਈ ਮਿਹਨਤ ਦਾ ਜੀ ਵੱਡੀ ਕੁਝ ਨਹੀਂ ਫਰਕ ਪੈਂਦਾ ਨੂੰ ਸਾਡੇ ਅਕਸਰ ਕੰਮ ਕਰਦੇ ਰਹਿਣੇ ਇਹ ਚੰਗੇ ਆ ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੈਂ ਤੇ ਬੱਚਿਆਂ ਦੇ ਮਾਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਆਪਾਂ ਸ਼ਹਿਰ ਆਉਨੇ ਆ ਕਿਤੇ ਵੀ ਜਾਂਦੇ ਆ ਆਪਣੇ ਬੱਚਿਆਂ ਨੂੰ ਪਹਿਲ ਦਿਓ ਵੇਖੋ ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ ਹੈ ਜਿਹਨੂੰ ਆਪਾਂ ਨਹੀਂ ਸੰਭਾਗਦੇ ਬੱਚੇ ਨੂੰ ਕੋਈ ਪਤਾ ਨਹੀਂ ਔਰ ਇੰਨੀ ਮਿਹਨਤ ਕਰਨੀ ਪਈ ਹੈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਹਿੰਦਾ ਇਹਨਾਂ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ ਉਸੋਂ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲੀ ਤੌਰ ਤੇ ਧਿਆਨ ਰੱਖਿਆ ਕਰੋ ਜੀ ਇੱਥੇ ਬਟਾਲੇ ਬੱਸ ਸਟੈਂਡ ਤੇ ਕੀ ਲੈਣਾ ਹੈ ਬਟਾਲੇ ਆ ਸੋ ਸ਼ਾਪਿੰਗ ਕਰਨ ਆਈ ਸੀ ਕਿਥੋਂ ਵੀ ਕਰਾਂ ਅਸੀਂ ਆਏ ਦੇ ਕਲਾਂਗੁਰ ਲੱਗ ਕੋ ਪਿੰਡ ਹੱਕੇ ਪਰ ਉਥੋਂ ਆਏ ਸੀ ਬਟਾਲੇ ਸ਼ਾਪਿੰਗ ਕਰਨ ਥੋੜੀ ਕਮੇਟੀ ਕੀਤਾ ਗੋ ਨੂੰ ਇਸ ਪਹਿਲਾ ਜ다 ਸਮਾਨਿਤ ਨਾਲ ਜ다 ਹੋਣ ਕਰਕੇ ਮੈਨ ਲੱਗਿਆ ਪੇ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਬਾਰੀ ਚ ਬਿਠਾ ਲਿਆ ਤੇ ਮੈਂ ਪਿਛਲੀ ਬਾਰੀ ਚ ਬੈਠ ਗਈ ਇਸ ਕਰਕੇ ਉਪਲੇਖੇ ਦੇ ਵਿੱਚ ਮੈਨ ਲੱਗਿਆ ਮੰਮੀ ਜੀ ਹੁਣਾਂ ਕੋਲ ਐ ਤੇ ਉਹਨਾਂ ਨੇ ਲੱਗਿਆ ਮੇਰੇ ਕੋਲ ਐ ਤੇ ਉਪਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰੈਪ ਡਾਗੀ ਤੁਹਾਨੂੰ ਕਿੱਥੇ ਪਤਾ ਲੱਗਾ ਜਾ ਕੇ ਤੇ ਬੱਚਿਆਂ ਨੇ ਕਲਾ ਨਰ ਤੋਂ ਥੋੜੀ ਜੀ ਉੜਾਂ ਬਾ ਮੈਂ ਉਹ ਉੜਾ ਉਤਰ ਗਈ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾ ਕਿੰਨੇ ਤੇ ਤੁਹਾਡੇ ਲੱਗੇ ਹੋਣੀ ਐ ਤੇ ਮੈਂ ਮੇਰੇ ਲੱਗੇ ਛੋਟੀ ਐ ਵੱਡੀ ਨਹੀਂ ਐ ਤੇ ਫਿਰ ਉਹਨਾਂ ਆਂਦੀ ਮੇਰੇ ਕੋਲ ਨਹੀਂ ਫਿਰ ਮੈਂ ਇਧਰ ਮੈਂ ਪੁੱਛਿਆ ਉਹਨਾਂ ਨੂੰ ਕਰਕੇ ਦੰਦੇ ਨਹੀਂ ਸਾਡੇ ਕੋਲ ਵੀ ਨਹੀਂ ਆ ਫਿਰ ਜਦੋਂ ਬਦ ਫੋਨ ਕੀਤਾ ਉਹ ਬੱਸ ਵਾਲੇ ਵੀ ਇਹਨਾਂ ਨੂੰ ਪੁੱਛ ਆਨੇ ਤੇ ਉਹਦਾ ਫੋਨ ਕਰਕੇ ਪੁੱਛ ਦਿੰਨੇ ਤੇ ਉਹਨਾਂ ਨੇ ਫਿਰ ਪੁੱਛਿਆ ਫਿਰ ਉਹਨਾਂ ਨੇ ਦੱਸਿਆ ਕਿ ਇਹਦਾ ਉਹਨਾਂ ਕੋਲ ਹੈ ਤੇ ਉਹ ਥਾਣੇ ਚੱਕੀ ਲੈ ਗਈ ਹੈ ਤੇ ਤੁਸੀਂ ਉੱਥੋਂ ਪਤਾ ਕਰ ਲੈ ਕਿੰਨੇ ਉਮਰ ਬੱਚੇ ਦੇ ਚਾਰ ਚਾਰ ਕਿਹੜੀ ਕਲਾਸ ਚ ਪੜਦੇ ਨੇ ਨਰਸਰੀ ਚ ਪੁੱਛ ਲਈ ਮੈਂ ਅਸੀਦਰ ਜੀ ਧੰਨਵਾਦ ਕਰਨ ਜਾਨੀ ਇਹਨਾਂ ਦੇ ਬਿਨਾਂ ਨੇ ਮੇਰੀ ਕੀ ਮਿਲਣਾ ਟਾਤੀ ਇਹ ਨਾਲ ਜੀ ਨਾ ਨਾ ਵਿੱਚ ਬੈਠੀ ਹੈ ਨਾਲ ਘਟ ਤੋਂ ਚ ਪਰਾਰੀ ਕਪੜੇ ਕੀ ਦਿਨ ਵਾਸਤੇ ਤਰਨਔਰ ਤੋਂ ਇੱਕ ਬਟਾਲੀ ਇਹ ਕਪੜੇ ਚੀਦ ਕੇਆਂ ਦੇ ਬਟਾਲੀ ਦਿਨ ਵਾਸਤੇ ਪੈਂਦੇ ਹੋ ਜਦੋਂ ਬਸ ਵਿੱਚ ਬਹਿਣ ਲਗੇ ਤੇ ਬਸ ਚ ਰਾਸ਼ੀ ਜਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਇਹਨਾਂ ਦੀ ਮਾਂ ਵੀ ਕੋਲੋਂ ਬੇਟੀ ਕੇ ਚਾਹੇ ਮੇਥੋਂ ਬੈਠੀ ਹੈ ਤੇ ਬਸ ਵਿੱਚ ਬੈਠ ਗਈ ਬੇਟੀ ਦੀ ਛੱਟ ਨਿਕਲੇਗੀ ਜਦੋਂ ਕਲਾ ਨੂੰ ਥੋੜਾ ਪਿਛੇ ਦੇ ਉਹੜਾ ਬਸ ਚ ਜਲਾਸ਼ ਘਟਿਆ ਉਹਨੇ ਦੇਖਿਆ ਵੀ ਮੇਰੀ ਕਿਥੇ ਦੀ ਬੇਟੀ ਨਾਲ ਬੇਟੀ ਉਹਨੂੰ ਤੇ ਨਾਂ ਮੇਰੇ ਬੱਚੀ ਕੋਲ ਹੀ ਤੇ ਫਿਰ ਉੱਥੇ ਉਹਨਾਂ ਨੇ ਪਤਾ ਨਹੀਂ ਕਿੱਦਾਂ ਸੰਪਰਕ ਕੀਤਾ ਇੱਥੇ ਬਟਾੜੇ ਕਾਲੇ ਸੰਪਰਕ ਕੀਤਾ ਉਸ ਟਾਈਮ ਤੇ ਬਟਾੜੇ ਬੱਸ ਸਟੈਂਡ ਤੇ ਵੀ ਨਾਮ ਵੀ ਜਾਣਦਾ ਉਹਨਾਂ ਤੇ ਫਿਰ ਉਹਨਾਂ ਨੇ ਭਾਈ ਇੱਥੇ ਅਸਲ ਕੀ ਦਫ਼ਤਰਾਂ ਕੀ ਸੰਪਰਕ ਕਰਕੇ ਤੇ ਨਾਲ ਮਲਾਜਮਾਂ ਦੀ ਮਸਲੇ ਨਾਲ ਬੈਠੀ ਸੀ ਅੱਜ ਉਹਰੇ ਤੇ ਬਾਅਦ ਵਿੱਚ ਉਹਨੇ ਸਾਡੇ ਨਾਲ ਸੰਪਰਕ ਕਰਕੇ ਦੀ ਮਰਾਜਵਾਦ ਸੰਨ ਸਰਟੀਫਿਕੇਟ ਜੀ ਇਸ ਟਾਈਮ ਤੇ ਮੈਂ ਤੁਹਾਨੂੰ ਧੰਨਵਾਦ ਕਰਨਾ ਚਾਹੁੰਦੇ ਹਾਂ। ਬਹਿਜਲੋਂ ਤੁਹਾਨੂੰ ਧੰਨਵਾਦ। ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਢਾੜੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।